ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ Pure Punjabi ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਪੋਪਕਾਰਨ। ਇਸ ਦੇ ਲਈ ਲੈ ਕੇ ਜੀ ਆਪਾਂ ਮੱਕੀ ਦੇ ਦਾਣੇ।
ਸਭ ਤੋਂ ਪਹਿਲਾਂ ਜੀ ਇੱਕ ਚਮਚਾ ਆਪਾਂ ਰਿਫਾਈਨਡ ਆਇਲ ਦਾ ਇਹਦੇ ਵਿੱਚ ਪਾਵਾਂਗੇ ਪਤੀਲੇ ਦੇ ਵਿੱਚ। ਜੇਕਰ ਤੁਸੀਂ ਫਰਾਈ ਪੈਨ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਵੀ ਇਸ ਨੂੰ ਬਣਾ ਸਕਦੇ ਹਾਂ ਆਪਾਂ। ਸਭ ਤੋਂ ਪਹਿਲਾਂ ਜੀ ਤੇਲ ਦੇ ਵਿੱਚ ਆਪਾਂ ਨਮਕ ਪਾਵਾਂਗੇ ਤੇ ਫਿਰ ਥੋੜ੍ਹੀ ਜਿਹੀ ਕਲਰ ਦੇ ਲਈ ਹਲਦੀ ਪਾਵਾਂਗੇ, ਅੱਧਾ ਕੁ ਚਮਚਾ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਤੇ ਹੁਣ ਆਪਾਂ ਜਿਹੜੇ ਦਾਣੇ ਆ ਮੱਕੀ ਦੇ ਇਹ ਪਾ ਦੇਣੇ ਆ ਇਸ ਦੇ ਵਿੱਚ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਗਾ ਤਾਂ ਕਿ ਕਲਰ ਸਭ ਦੇ ਉੱਪਰ ਆ ਜਾਵੇ ਵਧੀਆ ਦਾਣਿਆਂ ਦੇ ਉੱਪਰ। ਤੇ ਇਹਨੂੰ ਆਪਾਂ ਹੁਣ ਢੱਕ ਦੇਵਾਂਗੇ ਜੀ। ਹੁਣ ਆਪਾਂ ਜੀ ਪਲੇਟ ਉੱਪਰ ਰੱਖ ਦਿੱਤੀ ਪਤੀਲੇ ਦੇ, ਤੇ ਹੁਣ ਆਪਾਂ ਜਿਹੜਾ ਗੈਸ ਆ ਇਹਨੂੰ ਥੋੜ੍ਹਾ ਜਿਹਾ ਲੋ ਕਰ ਦਿਆਂਗੇ ਤੇ ਲੋ ਫਲੇਮ ਦੇ ਵਿੱਚ ਆਪਾਂ ਇਸ ਨੂੰ ਵਧੀਆ ਦਾਣਿਆਂ ਨੂੰ ਬਣਾ ਸਕਦੇ ਹੈਗੇ। ਦਾਣੇ ਬਣਨੇ ਜੀ ਸਟਾਰਟ ਹੋ ਗਏ ਆਪਣੇ, ਤੇ ਹੁਣ ਆਪਾਂ ਪਤੀਲੇ ਨੂੰ ਵੀ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ। ਵਾਰੀ-ਵਾਰੀ ਇਸ ਤਰ੍ਹਾਂ ਹੀ ਆਪਾਂ ਪਤੀਲੇ ਨੂੰ ਹਿਲਾਉਣਾ ਗਾ ਤਾਂ ਕਿ ਜਿਹੜੇ ਦਾਣੇ ਹੁੰਦੇ ਆ ਉਹ ਉੱਪਰ ਆ ਜਾਣ, ਬਦਲ ਜਾਣ। ਲੋ ਜੀ, ਗੈਸ ਕਰ ਦਿੱਤਾ ਆਪਾਂ ਬੰਦ, ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ। ਲੋ ਜੀ, ਖਿੱਲਾਂ ਬਣ ਕੇ ਹੋ ਗਈਆਂ ਆਪਣੀਆਂ ਤਿਆਰ, ਕਿਉਂਕਿ ਹਜੇ ਵੀ ਪਤੀਲਾ ਗਰਮ ਆ ਥੋੜ੍ਹਾ ਜਿਹਾ। 2 ਕੁ ਮਿੰਟਾਂ ਦੇ ਲਈ ਇਸ ਨੂੰ ਆਪਾਂ ਇਸ ਤਰ੍ਹਾਂ ਹੀ ਪਤੀਲੇ ਦੇ ਉੱਪਰ ਵਿੱਚ ਰੱਖ ਦੇਵਾਂਗੇ, ਉੱਪਰ ਪਲੇਟ ਰੱਖ ਦਿਆਂਗੇ ਢੱਕ ਕੇ, ਫਿਰ ਆਪਾਂ ਇਸ ਨੂੰ ਬਰਤਨ ਦੇ ਵਿੱਚ ਕੱਢ ਲਵਾਂਗੇ। ਲੋ ਜੀ, ਆਪਾਂ ਹੁਣ ਖਿੱਲਾਂ ਕੱਢ ਦੇਵਾਂਗੇ ਇੱਕ ਬਰਤਨ ਦੇ ਵਿੱਚ, ਬਾਉਲ ਦੇ ਵਿੱਚ। ਸਾਰੀਆਂ ਆਪਾਂ ਇਸ ਦੇ ਵਿੱਚ ਕੱਢ ਲੈਣੀਆਂ ਨੇ ਤੇ ਵਧੀਆ ਇਹ ਖਿੱਲਾਂ ਜਿਹੜੀਆਂ ਬਣ ਕੇ ਘਰ ਵਿੱਚ ਤਿਆਰ ਹੋ ਗਈਆਂ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਵਿੱਚ ਬਣਾ ਕੇ ਖਿੱਲਾਂ ਦੇ ਸਕਦੇ ਹੋਗੇ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।